ਹਾਂਜੀ, ਅੱਜ ਮਿਤੀ ਸਤਾਈ ਦੋ ਦੋ ਹਜ਼ਾਰ ਪੱਚੀ ਨੂੰ ਦੋ ਸੌ ਵੀਹ ਕੇਵੀ ਸਬਸਟੇਸ਼ਨ ਸਿੰਘਾਂਵਾਲਾ ਵਿਖੇ ਪੀਐਸਟੀਸੀਐਲ ਅਤੇ ਪੀਐਸਪੀਸੀਐਲ ਦੀ ਸਾਂਝੀ ਕਮੇਟੀ ਦੀ ਚੋਣ ਕੀਤੀ ਗਈ ਹੈ, ਤਾਂ ਉਹਦੇ ਬਾਰੇ ਆਪਾਂ ਪੁੱਛਾਂਗੇ ਜੀ ਕਿਹੜੇ ਕਿਹੜੇ ਕਰਮਚਾਰੀਆਂ ਨੂੰ ਕਿਹੜੇ ਕਿਹੜੇ ਅਹੁਦੇ ਮਿਲੇ ਨੇ ਜੀ।
ਸਚਿਨ ਗੋਦਾਰਾ, ਡਿਵੀਜ਼ਨ ਪ੍ਰਧਾਨ, ਇੱਕ ਸੌ ਬੱਤੀ ਕੇਵੀ ਮੋਗਾ ਵਨ ਤੋਂ।
ਠੀਕ ਹੈ ਜੀ।
ਬਲਵੀਰ ਸਿੰਘ, ਜੇਈ ਸਬਸਟੇਸ਼ਨ ਇੱਕ ਸੌ ਬੱਤੀ ਕੇਵੀ ਘੋਲੀਆ ਕਲਾਂ, ਕਾਨੂੰਨੀ ਸਲਾਹਕਾਰ।
ਹਾਂਜੀ ਸਰ।
ਰਜਤ ਸਿੰਗਲਾ, ਦੋ ਸੌ ਵੀਹ ਕੇਵੀ ਸਬਸਟੇਸ਼ਨ ਮੋਗਾ, ਜਥੇਬੰਦਕ ਸਕੱਤਰ।
ਮੈਂ ਤਰਸੇਮ ਸਿੰਘ, ਕੈਸ਼ੀਅਰ ਡਿਵੀਜ਼ਨ।
ਠੀਕ ਹੈ ਜੀ।
ਵਿਜੇ ਕੁਮਾਰ ਜੇਈ, ਦੋ ਸੌ ਵੀਹ ਕੇਵੀ ਸਿੰਘਾਂਵਾਲਾ ਤੋਂ ਪ੍ਰੈਸ ਸਕੱਤਰ।
ਹਾਂਜੀ ਸਰ।
ਇੱਕ ਸੌ ਬੱਤੀ ਕੇਵੀ ਘੋਲੀਆ ਕਲਾਂ, ਅਸ਼ਵਨੀ ਕੁਮਾਰ ਜੇਈ, ਸਹਾਇਕ ਸਕੱਤਰ।
ਹਾਂਜੀ ਹਾਂਜੀ sir.
Jaipal Singh, secretary, division committee Moga ਜੀ।
ਠੀਕ ਹੈ ਜੀ।
ਹਾਂਜੀ, ਲਖਵੀਰ ਸਿੰਘ, ਸਮਾਧ ਭਾਈ ਤੋਂ ਜੇਈ ਸਬ ਸਟੇਸ਼ਨ ਤੇ ਮੀਤ ਪ੍ਰਧਾਨ ਦੇ ਅਹੁਦੇ ਤੇ।
ਜੀ ਸਰ।
ਗੁਰਮੀਤ ਸਿੰਘ, ਛਿਆਹਠ ਕੇਵੀ ਸਬ ਸਟੇਸ਼ਨ ਜਨੇਰ ਤੋਂ ਸਹਾਇਕ ਕੈਸ਼ੀਅਰ।
ਠੀਕ ਹੈ ਜੀ।
ਪ੍ਰਦੀਪ ਕੁਮਾਰ, ਆਰਟੀਐਮ, ਛਿਆਹਠ ਕੇਵੀ ਸਬ ਸਟੇਸ਼ਨ ਰਾਮੂਵਾਲਾ, ਸਹਾਇਕ ਪ੍ਰੈਸ ਸਕੱਤਰ।
ਠੀਕ ਹੈ ਜੀ।
ਅੱਜ ਜਿਹੜੀ ਇਹ ਚੋਣ ਹੋਈ ਹੈ, ਯੂਨੀਅਨ ਦੇ ਫੈਸਲੇ ਮੁਤਾਬਕ ਗ੍ਰਿਡ ਸਬ ਸਟੇਸ਼ਨ ਟੈਕਨੀਕਲ ਤੇ ਕਲੈਰੀਕਲ ਇੰਪਲਾਈ ਯੂਨੀਅਨ ਪੰਜਾਬ ਭਾਰਦਵਾਜ, ਪਾਵਰਕਾਮ ਤੇ ਟਰਾਂਸਕੋ ਯੂਨੀਅਨ ਦੇ ਫੈਸਲੇ ਮੁਤਾਬਕ ਅੱਜ ਜਿਹੜੀ ਮੋਗਾ ਡਿਵੀਜ਼ਨ ਕਮੇਟੀ ਚੋਣ ਕੀਤੀ ਗਈ, ਜਿਹਦੇ ਵਿੱਚ ਪਾਵਰਕਾਮ ਤੇ ਟਰਾਂਸਕੋ ਦੀ ਇਕੱਠੀ ਚੋਣ ਹੈ ਤੇ ਸਾਨੂੰ ਉਮੀਦ ਕਰਦੀ ਹੈ ਸਟੇਟ ਕਮੇਟੀ, ਜਿਹੜਾ ਅੱਜ ਖੀਵਾ ਜੀ ਵੀ ਹਾਜ਼ਰ ਸੀ, ਪ੍ਰਧਾਨ ਜੀ ਰਮਜੀਤ ਚਾਨਾ, ਸੁਮੰਦਰ ਸਿੰਘ ਪ੍ਰੈਸ ਸੈਕਟਰੀ। ਤੇ ਹੁਣ ਇਹ ਵੀ ਸਾਡੇ ਸੰਵਿਧਾਨ ਦੇ ਮੁਤਾਬਕ ਜਿਹੜੀ ਨਵੀਂ ਕਮੇਟੀ ਬਣਦੀ ਹੈ ਤਾਂ ਉਹਨਾਂ ਕੋਲ ਸੰਵਿਧਾਨ ਦੀ ਕਸਮ ਵੀ ਚੁਕਵਾਈ ਜਾਂਦੀ ਹੈ। ਉਹ ਮੈਂ ਦੋ ਸ਼ਬਦ ਮੈਂ ਬੋਲੂੰਗਾ, ਉਸ ਮਗਰ ਤੁਸੀਂ ਬੋਲ ਪੈਣਾ ਤੇ ਇਹ ਆਪਣਾ ਆਪਣਾ ਨਾਮ ਲੈ ਕੇ। ਮੈਂ
ਮੈਂ
ਮੈਂ ਜੈਪਾਲ ਸਿੰਘ।
ਅਸ਼ਵਨੀ ਕੁਮਾਰ।
ਮੈਂ ਰਜਤ ਸਿੰਘ। ਅਸ਼ਵਨੀ ਕੁਮਾਰ। ਮੈਂ ਜੈਪਾਲ ਸਿੰਘ।
ਮੈਂ ਲਖਵੀਰ ਸਿੰਘ।
ਮੈਂ ਪ੍ਰਦੀਪ ਕੁਮਾਰ।
ਯੂਨੀਅਨ ਦੇ ਸੰਵਿਧਾਨ ਦੀ ਸਹੁੰ ਚੱਕਦੇ ਹਾਂ ਪਰਮਾਤਮਾ ਨੂੰ ਸਾਖੀ ਮੰਨ ਕੇ ਕਿ ਅਸੀਂ ਬਿਨਾਂ ਕਿਸੇ ਵੈਰ ਵਿਰੋਧ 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 ਤੋਂ ਤੇ ਯੂਨੀਅਨ ਦੀ ਸੇਵਾ, ਸਬ ਸਟੇਸ਼ਨ ਸਟਾਫ ਦੇ ਹਿੱਤਾਂ ਦੀ ਰਾਖੀ ਕਰਨ ਲਈ ਅਸੀਂ ਆਪਣੀ ਤਨਦੇਹੀ ਨਾਲ ਕੰਮ ਕਰਾਂਗੇ ਤੇ ਜਿਹੜੀ ਸਾਡੀ ਕੋਸ਼ਿਸ਼ ਹੈ
ਯੂਨੀਅਨ ਦੀ ਸੇਵਾ, ਅਸੀਂ ਤਨਦੇਹੀ ਨਾਲ ਕੰਮ ਕਰਾਂਗੇ। ਜਿਹੜੀ ਸਾਡੀ ਕੋਸ਼ਿਸ਼ ਹੈ ਅਸੀਂ
ਕਿ ਅਸੀਂ ਯੂਨੀਅਨ ਦੇ ਨਾਂ ਨੂੰ ਵੀ ਅੱਗੇ ਲੈ ਕੇ ਜਾਵਾਂਗੇ,
ਯੂਨੀਅਨ ਦੇ ਨਾਂ ਨੂੰ ਵੀ ਅੱਗੇ ਲੈ ਕੇ ਜਾਵਾਂਗੇ,
ਤਾਂ ਇਮਾਨਦਾਰ ਨਾਲ ਕੰਮ ਕਰਦੇ ਹੋਏ
ਤਾਂ ਇਮਾਨਦਾਰ ਕੰਮ ਕਰਦੇ ਹੋਏ
ਕਿਸੇ ਵੀ ਸਬ ਸਟੇਸ਼ਨ ਤੇ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਮੁਲਾਜ਼ਮ ਨੂੰ ਕੋਈ ਸਮੱਸਿਆ ਹੋਊਗੀ ਤਾਂ ਅਸੀਂ ਪਹਿਲ ਦੇ ਆਧਾਰ ਤੇ ਹੱਲ ਕਰਵਾਉਣ ਦੀ ਕੋਸ਼ਿਸ਼ ਕਰਾਂਗੇ।
ਕਿਸੇ ਵੀ ਸਬ ਸਟੇਸ਼ਨ ਤੇ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਮੁਲਾਜ਼ਮ ਨੂੰ ਕੋਈ ਅਸੀਂ ਪਹਿਲ ਦੇ ਆਧਾਰ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਤੇ ਅਗਰ ਕੋਈ ਮਸਲਾ ਵਿਗੜਦਾ ਹੈ
ਅਗਰ ਕੋਈ ਮਸਲਾ ਵਿਗੜਦਾ
ਤਾਂ ਸਾਡੀ ਜਿਹੜੀ ਹਾਇਰ ਕਮੇਟੀਜ਼ ਹੈ, ਉਹਨਾਂ ਨੇ ਸਾਨੂੰ ਸਹਿਯੋਗ ਦੇਣ ਦਾ, ਸਾਥ ਦੇਣ ਦਾ ਪੂਰਾ ਵਿਸ਼ਵਾਸ ਦਿਵਾਇਆ।
ਉਹਨਾਂ ਨੇ ਸਾਥ ਦੇਣ ਦਾ ਪੂਰਾ ਵਿਸ਼ਵਾਸ ਦਿਵਾਇਆ।
ਤੇ ਬਾਕੀ ਮੁਬਾਰਕ ਵੀ ਹੈ ਸਾਰੀ ਕਮੇਟੀ ਨੂੰ ਤੇ ਉਮੀਦ ਵੀ ਕਰਦੇ ਹਾਂ ਕਿ ਆਪ ਜਿਵੇਂ ਸਾਡੇ ਬਲਵੀਰ ਸਿੰਘ ਬਹੁਤ ਸਾਡੇ ਸੀਨੀਅਰ ਆਗੂ ਹੈ, ਜਿਹੜੇ ਮਈ 'ਚ ਰਿਟਾਇਰ ਹੋਣ ਜਾ ਰਹੇ ਹੈ। ਇਹਨਾਂ ਨੇ ਬਹੁਤ ਲੰਮਾ ਸਮਾਂ ਕੰਮ ਕੀਤਾ ਜੀ ਉਹਨਾਂ ਦੇ ਵਿੱਚ ਤੇ ਮਾਈ ਸਾਲ ਮੇਰੀ ਰਿਟਾਇਰਮੈਂਟ ਦਸ ਮਹੀਨੇ ਰਹਿ ਗਏ ਆ। ਅਸੀਂ ਚਾਹੁੰਦੇ ਹਾਂ ਸਾਡੀ ਨਵੀਂ ਜਨਰੇਸ਼ਨ ਜਿਹੜੀ ਹੈ ਉਹ ਆ ਕੇ ਯੂਨਿਟ ਵਿੱਚ ਕੰਮ ਕਰੇ। ਤਾਂ ਅਸੀਂ ਇਹ ਵੀ ਹੈ ਕਿ ਅਸੀਂ ਰਿਟਾਇਰੀ ਬੰਦੇ ਨੂੰ ਸਾਡੇ ਸੰਵਿਧਾਨ ਮੁਤਾਬਕ ਅਸੀਂ ਯੂਨਿਟ ਵਿੱਚ ਕੰਮ ਕਰਨ ਦਾ ਕੋਈ ਅਧਿਕਾਰ ਨਹੀਂ ਰੱਖਦਾ ਉਹ ਜਿਹੜਾ ਜਿਹੜਾ ਰਿਟਾਇਰ ਹੋ ਜਾਏ। ਲੇਕਿਨ ਇੱਕ ਇਹ ਜਿਹੜੀ ਟਰਮ ਜਿਹੜਾ ਆ ਗਿਆ, ਜਾਂ ਬਲਵੀਰ ਸਿੰਘ ਜੀ ਟਰਮ 'ਚ ਬਣ ਗਏ ਆ, ਜਿੰਨਾ ਚਿਰ ਟਰਮ ਖਤਮ ਨਹੀਂ ਹੋਊਗੀ ਓਨਾ ਚਿਰ ਇਹ ਆਪਣੇ ਅਹੁਦੇ ਤੋਂ ਉਵੇਂ ਬਰਕਰਾਰ ਰਹਿਣਗੇ। ਇਹ ਮਹਿਕਮੇ ਦਾ ਨਿਯਮ ਵੀ ਹੈਗਾ ਕਿ ਟਰਮ ਤੱਕ ਬੰਦਾ ਉਹ ਰਹੇਗਾ ਤੇ ਰਿਟਾਇਰੀ ਦਾ ਅਸੀਂ ਵਿਰੋਧ ਕਰਦੇ ਤੇ ਕਰਦੇ ਰਵਾਂਗੇ। Thank you so much. Okay ਜੀ।